ਆਲਸੀ ਤੇ ਦਲਿੱਦਰੀ ਹੋ ਕੇ ਅਸੀਂ ਪ੍ਰਭੂ ਵਿੱਚ ਨਹੀਂ ਬਣੇ ਰਹਿ ਸਕਦੇ। ਪ੍ਰਭੂ ਵਿੱਚ ਬਣੇ ਰਹਿਣ ਦੇ ਲਈ ਸਾਨੂੰ ਉੱਦਮ ਦੀ ਜ਼ਰੂਰਤ ਆ, ਸਾਨੂੰ ਐਕਟਿਵ ਹੋਣ ਦੀ ਜ਼ਰੂਰਤ ਆ, ਸਾਨੂੰ ਹਰ ਤਰ੍ਹਾਂ ਦੀ ਨੇਸ਼ਤੀ ਨੂੰ, ਦਲਿੱਦਰ ਨੂੰ ਦੂਰ ਕਰਨ ਦੀ ਜ਼ਰੂਰਤ ਆ। ਆਲਸ ਤੇ ਦਲਿੱਦਰ ਤੋਂ ਭਾਵ ਕਿ ਪ੍ਰਾਰਥਨਾ ਕਰਨ ਦੇ ਸਮੇਂ ਕਹਿਣਾ, ਕੋਈ ਨਹੀਂ, ਅਟਕ ਕੇ ਕਰ ਲੈਂਦੇ ਆ, ਕੱਲ੍ਹ ਨੂੰ ਕਰ ਲੂੰਗਾ, ਅੱਜ ਰਹਿਣ ਦਿੰਨਾ ਆ, ਇਸ ਸੰਡੇ ਛੁੱਟੀ ਕਰ ਲੈਣਾ ਆ, ਜਾਂ ਅਗਰ ਤੁਸੀਂ ਵੀਰਵਾਰ ਨੂੰ ਆਉਂਦੇ ਤੇ ਇਸ ਵੀਰਵਾਰ ਛੁੱਟੀ ਕਰ ਲੈਣਾ, ਕੋਈ ਨਹੀਂ, ਅਗਲੇ ਵੀਰਵਾਰ ਚੱਲ ਜੂੰਗਾ, ਫੇਰ ਕਿਤੇ ਚੱਲ ਜੂੰਗਾ। ਇਹ ਸਾਰਾ ਆਲਸ ਆ, ਇਹ ਸਾਰਾ ਦਲਿੱਦਰ ਆ। ਔਰ ਇਹ ਉਹ ਦਲਿੱਦਰ ਆ ਜਿਹੜਾ ਤੁਹਾਨੂੰ ਪਰਮੇਸ਼ਵਰ ਵਿੱਚ ਅੱਗੇ ਵਧਣ ਤੋਂ ਰੋਕਦਾ ਆ। ਜਿੱਦਾਂ ਸਰੀਰ ਦਾ ਦਲਿੱਦਰ ਤੁਹਾਨੂੰ ਅਮੀਰ ਹੋਣ ਤੋਂ ਰੋਕਦਾ ਆ, ਇਦਾਂ ਹੀ ਤੁਹਾਡੇ ਮਨ ਦਾ ਦਲਿੱਦਰ ਤੁਹਾਨੂੰ ਆਤਮਿਕ ਤੌਰ ਤੇ ਅਮੀਰ ਹੋਣ ਤੋਂ ਰੋਕਦਾ ਆ, ਆਤਮਿਕ ਤਰੱਕੀ ਵਿੱਚ ਤੁਹਾਨੂੰ ਵਧਣ ਤੋਂ ਰੋਕਦਾ ਆ।